ਅਹਿਮ ਤੇ ਵੱਡੀ ਖਬਰ ਸਾਬਕਾ ਐਮਪੀ ਸਿਮਰਜੀਤ ਸਿੰਘ ਮਾਨ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜਿਨ੍ਹਾਂ ਦੇ ਵੱਲੋਂ ਘੱਲੂਘਾਰਾ ਦਿਵਸ ਮੌਕੇ ਪੰਥ ਦੇ ਨਾਮ ਇੱਕ ਖਾਸ ਸੁਨੇਹਾ ਦਿੱਤਾ। ਕੀ ਕੁਝ ਕਹਿ ਰਹੇ ਨੇ ਸਿਮਰਜੀਤ ਸਿੰਘ ਮਾਨ, ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਘੱਲੂਘਾਰਾ ਦਿਵਸ ਸਾਰੀ ਪੰਥ ਬੜੇ ਜੋਸ਼ ਦੇ ਨਾਲ ਮਨਾ ਰਹੀ ਹੈ ਔਰ ਜੋ ਸ਼ਹਾਦਤਾਂ ਅਕਾਲ ਤਖਤ ਸਾਹਿਬ ਦੇ ਉੱਤੇ, ਦਰਬਾਰ ਸਾਹਿਬ ਦੇ ਉੱਤੇ ਬਾਬਾ ਦੀਪ ਸਿੰਘ ਨੇ, ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ, ਸੁੱਖਾ ਸਿੰਘ, ਮਹਿਤਾਬ ਸਿੰਘ ਨੇ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੀ ਅਜ਼ਮਤ ਰੱਖਣ ਦੇ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ। ਅੱਜ ਸਾਨੂੰ ਫਖਰ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੜਗੱਜ ਸਾਹਿਬ ਨੇ ਆਪਣੀ ਅਰਦਾਸ ਦੇ ਵਿੱਚ ਸਾਰਾ ਕੁਝ ਜੋ ਬੀਤਿਆ ਕੈਨੇਡਾ ਦੇ ਵਿੱਚ, ਬਰਤਾਨੀਆ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਹਰਿਆਣੇ ਤੇ ਪੰਜਾਬ ਦੇ ਵਿੱਚ, ਉਹ ਸਾਰਾ ਕੁਝ ਅਰਦਾਸ ਦੇ ਵਿੱਚ ਉਹਨਾਂ ਨੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕਹਿ ਦਿੱਤਾ ਕਿ ਸਾਡੇ ਉੱਤੇ, ਸਿੱਖ ਕੌਮ ਦੇ ਉੱਤੇ ਬਹੁਤ ਜ਼ਬਰ ਹੋਇਆ। ਕੁਝ ਤਾਕਤਾਂ ਜਿਹੜਾ ਇਹ ਦਿਨ ਸੁੱਖ ਤੇ ਸ਼ਾਂਤੀ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਨਹੀਂ ਮਨਾਉਣ ਦੀ ਇਜਾਜ਼ਤ ਦੇ ਰਹੀਆਂ ਸੀ, ਉਹਨਾਂ ਨੇ ਸਿੰਘ ਸਾਹਿਬ ਅਕਾਲ ਤਖਤ ਦੇ ਜਥੇਦਾਰ ਸਾਹਿਬ ਤੋਂ ਸੰਦੇਸ਼ ਨਹੀਂ ਦੇਣ ਦਿੱਤਾ, ਪਰ ਤਖਤ ਦੇ ਜਥੇਦਾਰ ਸਾਹਿਬ ਨੇ ਬਹੁਤ ਵੱਡੀਆਂ ਗੱਲਾਂ ਆਪਣੀ ਅਰਦਾਸ ਦੇ ਵਿੱਚ ਕਹਿ ਦਿੱਤੀਆਂ।
1984 ਤੋਂ ਬਾਅਦ ਹਰੇਕ ਸਾਲ ਕਰੀਬ ਆਪਾਂ ਇੱਥੇ ਇਕੱਠ ਕਰਦੇ ਹਾਂ ਘੱਲੂਘਾਰਾ ਦਿਵਸ ਦਾ, ਪਰ ਇਹ ਪਹਿਲਾ ਦਿਨ ਹੈ ਜਦ ਕਿ ਰੂੜਵਾਦੀ ਸ਼ਕਤੀਆਂ ਨੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਆਪਣਾ ਐਲਾਨ ਨਹੀਂ ਕਰਨ ਦਿੱਤਾ, ਜਿਹੜੇ ਕਿ ਪੰਥ ਨੂੰ ਬਹੁਤ ਘਾਟ ਪਈ ਹੈ। ਔਰ ਤਖਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਜੋ ਉਸਾਰਿਆ, ਉਹਦੇ ਵਿੱਚ ਸਾਡੀ ਕੌਮ ਨੂੰ ਇਹ ਸ਼ਕਤੀਆਂ ਨੇ ਸ਼ਰਮਨਾਕ ਕੀਤਾ। ਪਰ ਤਾਂ ਵੀ ਸੰਗਤ ਨੇ ਬਹੁਤ ਸ਼ਾਂਤੀ ਦੇ ਨਾਲ ਸਾਰਾ ਕੁਝ ਸੁਣਿਆ। ਇਹ ਜਿਹੜੀਆਂ ਸ਼ਕਤੀਆਂ, ਇਹ ਸ਼ਕਤੀਆਂ ਜਿਹੜੀਆਂ ਘੱਲੂਘਾਰਾ ਦਿਵਸ ਨਹੀਂ ਸੀ ਹੋਣ ਦਿੰਦੀਆਂ, ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਜਿਹੜੇ ਸ਼ਹੀਦ ਪਰਿਵਾਰ ਸੀ, ਉਹਨਾਂ ਨੂੰ ਸਰੋਪੇ ਤੇ ਸਨਮਾਨ ਨਹੀਂ ਦੇਣ ਦਿੱਤਾ, ਜਿਹੜਾ ਕਿ ਸਾਡੇ ਇਤਿਹਾਸ ਦੇ ਵਿੱਚ ਹਮੇਸ਼ਾ ਯਾਦ ਰਹੂਗਾ। ਸੋ ਅਸੀਂ ਆਖਦੇ ਹਾਂ ਕਿ ਇਹੋ ਜਿਹੀਆਂ ਰੂੜਵਾਦੀ ਸ਼ਕਤੀਆਂ ਨੂੰ ਆਪਾਂ ਅਲਵਿਦਾ ਕਰੀਏ, ਜਿਹੜਾ ਅੱਗੇ ਤੋਂ ਖਾਲਸੇ ਦਾ ਘੱਲੂਘਾਰਾ ਦਿਵਸ ਦੇ ਵਿੱਚ ਵਿਘਨ ਨਾ ਪਾਉਣ ਔਰ ਮਹਾਰਾਜ ਇਹਨਾਂ ਨੂੰ ਜੋ ਕੁਝ ਬਣਦਾ ਉਹ ਕੁਝ ਇਹਨਾਂ ਨੂੰ ਬਖਸ਼ ਦੇਣ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਬਹੁਤ ਬਹਾਦਰੀ ਕੀਤੀ ਹੈ। ਇਹੋ ਜਿਹੀ ਵਿਰੋਧਤਾ ਦੇਖਦਿਆਂ ਹੋਇਆਂ ਉਹਨਾਂ ਨੇ ਆਪਣੀ ਅਰਦਾਸ ਦੇ ਵਿੱਚ ਸਾਰਾ ਕੁਝ ਜਿਹੜਾ ਜ਼ਬਰ ਇੰਡੀਆ ਨੇ ਕੀਤਾ, ਜਿਹੜਾ ਜੰਗ ਪਾਕਿਸਤਾਨ ਦੇ ਨਾਲ ਲਾਇਆ, ਗੈਰ ਕਾਨੂੰਨੀ ਗੈਰ ਵਜ੍ਹਾ ਦੇ ਨਾਲ, ਉਹਦੀ ਵੀ ਗੱਲ ਕਰਤੀ ਹੈ। ਸੋ ਮੈਂ ਆਸ ਕਰਦਾ ਕਿ ਕੌਮ ਅੱਗੇ ਤੋਂ ਇਹੋ ਜਿਹੀਆਂ ਰੂੜਵਾਦੀ ਸ਼ਕਤੀਆਂ ਨੂੰ ਪਿੱਛੇ ਛੱਡ ਕੇ ਆਪਣਾ ਹੱਕ ਹਮੇਸ਼ਾ ਹਾਸਲ ਕਰਨਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।